ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮੇਰੇ YouTube channel ਦੇ ਉੱਪਰ। ਅੱਜ ਮੈਂ ਬਣਾਉਣ ਜਾ ਰਹੀ ਹਾਂ ਵੀਡੀਓ ਆਪਣੇ ਰੈਸਟੋਰੈਂਟ ਦੇ ਬਾਰੇ ਵਿੱਚ, ਜੋ ਕਿ ਅਸੀਂ ਲਾਇਆ ਹੈਗਾ ਜੀ ਵੇਚਣ ਲਈ। ਇਹ ਹੈਗੀ ਐਂਟਰੀ, ਮੂਹਰੇ ਹੈਗਾ ਜੀ ਚੁਰਸਤਾ ਬੋਲ ਸਕਦੇ ਹਾਂ, ਚਾਰੋਂ ਪਾਸੇ ਨੂੰ ਰੋਡ ਜਾਂਦੇ ਨੇਗੇ, ਚੁਰਸਤੇ ਦੇ ਵਿੱਚ ਹੈਗਾ। ਪਿੰਡ ਹੈਗਾ ਜੀ ਆਡਨਡੌਰਫ ਲੂਨੇਬਰਗ ਦੇ ਵਿੱਚ। ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਸਾਰਾ। ਐਂਟਰੀ ਹੈਗੀ ਜੀ ਇੱਧਰੋਂ, ਤੇ ਐਂਟਰੀ ਤੇ ਬਾਅਦ ਵਿੱਚੋਂ ਅਸੀਂ ਐਂਟਰ ਹੁੰਨੇ ਆ ਕਿਚਨ ਦੇ ਵਿੱਚ, ਕਿਉਂਕਿ ਇੱਥੇ ਅਪਹੋਲਨ ਦਾ ਵਾ ਤੇ ਬੈਠ ਕੇ ਤੁਸੀਂ ਥੋੜੇ ਦੋ ਕੁ ਟਿਸ਼ ਲੱਗੇ ਨੇ, ਤੁਸੀਂ ਖਾਣਾ ਵੀ ਖਾ ਸਕਦੇ ਆ। ਤੇ ਅਪਹੋਲਨ ਲਈ ਜ਼ਿਆਦਾ ਹੈਗਾ ਕੰਮ। ਆਹ ਇੱਧਰ ਹੈਗਾ ਜੀ ਟਾਈ ਵਗੈਰਾ, ਟਾਈ ਬਣਾਉਂਦੇ ਆ, ਕੇਜ਼ੇ ਕੱਟਦੇ ਆ, ਸਾਰਾ ਕੁਛ। ਆ ਸਟੀਕਨਾਂ ਪਈਆਂ ਨੇ ਥੱਲੇ, ਉੱਪਰ ਮਾਈਕ੍ਰੋਵੇਵ ਹੈਗਾ ਜੀ। ਵੱਡੇ ਟੋਪ ਨੇਗੇ ਜਿਨ੍ਹਾਂ ਵਿੱਚ ਅਸੀਂ ਸੌਸਾਂ ਬਣਾਉਂਦੇ ਆ, ਜ਼ਾਨੇ ਸੌਸ ਬਣਾਉਂਦੇ, ਬਲੋਨੇਜ਼ੇ ਵਗੈਰਾ ਬਣਾਉਂਦੇ ਆ। ਸਾਰਾ ਸਮਾਨ ਰੱਖਿਆ ਹੋਇਆ, ਚੁੱਲ੍ਹਾ ਰੱਖਿਆ ਹੋਇਆ। ਉਹ ਸਲਾਦ ਵਾਲਿਆ ਹੈਗਾ ਵਾ ਜਿਹਦੇ ਤੇ ਸਲਾਦ ਸੁਕਾਉਂਦੇ ਆ ਆਪਾਂ ਧੋ ਕੇ, ਠੀਕ ਹੈ ਜੀ। ਤੇ ਇਹ ਹੈਗੇ ਜੀ ਆਟੇ ਪਏ ਨੇ ਜਿਹੜੇ, ਟਾਈਗ ਮਸ਼ੀਨ ਆ, ਕੇਜ਼ੇ ਕੱਟਣ ਵਾਲੀ ਮਸ਼ੀਨ ਆ। ਤੇ ਇਸ ਤੋਂ ਬਾਅਦ ਹੈਗਾ ਜੀ ਇਹ ਵਾਸ਼ ਮਸ਼ੀਨ ਆ, ਜਿਹਦੇ ਵਿੱਚ ਅਸੀਂ ਲਾਪਣ ਤਾਂ ਕੰਮ ਵਾਲੇ ਕੱਪੜੇ ਵੀ ਧੋਂਦੇ ਆ। ਇਹ ਹੈਗਾ ਜੀ ਸਪੂਲ ਮਸ਼ੀਨ ਹੈ, ਇੱਥੇ ਸਾਰਾ ਕੁਝ ਵਾਸ਼ਣ ਲਈ ਹੈਗਾ। ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਭਾਜੀ। ਆਹ ਹੈਗੇ ਨੇ ਰਗਾਲ ਜਿਨ੍ਹਾਂ ਦੇ ਉੱਪਰ ਭਾਂਡੇ ਵਗੈਰਾ ਰੱਖੇ ਨੇ, ਡੱਬੇ ਨੇ। ਆ ਗਏ ਸਾਡੇ ਭਾਜੀ। ਨਹੀਂ ਨਹੀਂ, ਮੈਂ ਲੈ ਕੇ ਆਈ ਹਾਂ ਭਾਜੀ, ਉਹ ਗੱਡੀ 'ਚ ਪਿਆ ਸਮਾਨ ਮੈਂ ਲਾਉਣੀ, ਮੈਂ ਕਿਹਾ ਵੀਡੀਓ ਬਣਾ ਦਵਾਂ ਅੱਜ। ਤੇ ਇਹ ਹੈਗਾ ਟੋਸਟਰ, ਜਿਹਦੇ 'ਚ ਅਸੀਂ ਬਰਗਰ ਬਰੋਟ ਵਗੈਰਾ ਰੱਖਦੇ ਹਾਂ। ਇਹ ਇੱਕ ਫੇਰ ਆ ਗਿਆ ਮਾਈਕ੍ਰੋਵੇਵ। ਤੇ ਇਹ ਸਾਰਾ ਸਮਾਨ ਆ ਜਿਹਦੇ ਵਿੱਚ ਪਾਸਤਾ ਵਗੈਰਾ, ਸਲਾਦ ਬਣਾਉਂਦੇ ਆ। ਫਰਿੱਜਾਂ ਕਾਫੀ ਵੱਡੀਆਂ ਖੁੱਲੀਆਂ ਡੁੱਲੀਆਂ ਨੇਗੀਆਂ। ਇਹ ਸਾਰਾ ਫਰਿੱਜਾਂ ਦਾ ਸੌਸਾਂ ਪਈਆਂ ਨੇ, ਸਾਰਾ ਸਮਾਨ ਰੱਖਿਆ ਹੋਇਆ। ਇੱਧਰ ਕੇਜ਼ੇ ਤੇ ਸੌਸ ਹੈ ਤੇ ਇੱਧਰ ਵੀ ਸਾਰਾ ਕੁਛ ਰੱਖਿਆ ਹੋਇਆ ਇੱਦਾਂ ਕੱਟ ਕੇ। ਇਹਦੇ ਵਿੱਚ ਪੀਜ਼ੇ ਰੱਖਦੇ ਆ, ਟੈਲੇ ਪਏ ਨੇ ਉੱਪਰ। ਤੇ ਇਹ ਹੈਗੀ ਹੈ ਪੀਜ਼ਾ ਵੇਲਣ ਵਾਲੀ ਮਸ਼ੀਨ ਆ ਜਿਹੜੀ। ਇੱਧਰ ਡੱਬੇ ਪਏ ਨੇ ਜੀ। ਇਹ ਹੈਗਾ ਜੀ ਓਵਨ। ਓਵਨ ਹੈਗਾ ਜੀ ਦੋ ਪਾਰਟਾਂ ਦੇ ਵਿੱਚ, ਉੱਪਰ ਵੀ ਹੈ ਤੇ ਥੱਲੇ ਵੀ ਹੈ। ਤੁਸੀਂ ਇੱਕੋ ਟਾਈਮ ਦੋਨੇ ਚਲਾਉਣੇ, ਦੋਨੇ ਚਲਾ ਸਕਦੇ ਆ, ਇੱਕ ਚਲਾ ਕੇ ਵੀ ਤੁਸੀਂ ਆਪਣਾ ਕੰਮ ਸਾਰ ਸਕਦੇ ਆ। ਤੇ ਆਹ ਹੈਗਾ ਜੀ ਫਲਟੂਜ਼ਰ, ਜਿਹਦੇ ਵਿੱਚ ਹੈਗੀ ਹੈ ਫੈਟ, ਤੇ ਉਹ ਹੈਗੀ ਇੱਕ Kühlschrank ਪਈ ਹੈ। ਕੰਪਿਊਟਰ, ਸਾਰਾ ਕੁਛ ਕਾਸੇ ਇੱਥੇ ਹੁੰਦਾ ਜੀ। ਤੇ ਇੱਥੋਂ ਪੀਸੇ ਨਿਕਲਦੇ ਨੇ, ਫਿਰ ਫਾਰੇ ਦਾ ਕੰਮ ਆ ਜਾਂ ਮੂਹਰੇ ਜਿਹੜਾ ਕਾਸੇ ਤੇ ਕੰਮ ਕਰਦਾ, ਉਹ ਇੱਥੋਂ ਪੀਸੇ ਕੱਢ ਕੇ ਤੇ ਫਾਰਿਆਂ ਨੂੰ ਤੋਰਦਾ। ਆਹ ਹੈਗਾ ਜੀ ਕੰਪਿਊਟਰ ਫਾਰਿਆਂ ਦੇ, ਜਿਹੜਾ ਸਕੈਨ ਕਰਦੇ, ਟੂਰ ਆਪਣਾ ਲੈ ਕੇ ਜਾਂਦੇ ਨੇ, ਉਹਨਾਂ ਲਈ ਰੱਖਿਆ ਹੋਇਆ। ਤੇ ਇਹ ਹੈਗੀ ਜੀ ਕਿਚਨ, ਤੇ ਪਿੱਛੇ ਹੈਗੀ ਆ ਕਾਫੀ ਵੱਡੀ ਲਾਗਰ।
ਤੇ ਲਾਕਰ ਦੇ ਵਿੱਚ ਹੈਗਾ ਜੀ, ਐਂਟਰੀ ਦੇ ਵਿੱਚ ਹੀ ਕੂਲ ਰੂਮ ਬਣਿਆ ਹੋਇਆ ਬਹੁਤ ਵੱਡਾ। ਇਹ ਹੈਗਾ ਜੀ ਸਾਡਾ ਕੂਲ ਰੂਮ, ਜਿਹਦੇ 'ਚ ਅਸੀਂ ਸਮਾਨ ਰੱਖਿਆ ਹੋਇਆ ਕੱਟ ਵੱਢ ਕਰਕੇ, ਸਬਜ਼ੀਆਂ, ਟਾਈਕ ਵਗੈਰਾ ਪਈ ਆ। ਤੇ ਇੱਧਰ ਹੈਗੇ ਨੇ ਜੀ ਡੱਬੇ ਪੀਜ਼ਿਆਂ ਲਈ, ਪਿੱਛੇ ਬੈਠਦੇ ਨੇ ਸਾਰੇ, ਅਸੀਂ ਵੀ ਬਹਿੰਦੇ ਹੈਗੇ ਇੱਥੇ, ਘਰ ਵਾਂਗੂ ਹੀ ਆ। ਤੇ ਸਾਰੇ ਖਾਣਾ ਖਾਂਦੇ ਨੇ ਇੱਥੇ। ਆਹ ਇਗਨੋਰ ਕਰਿਓ ਜੀ, ਬੱਚਿਆਂ ਦਾ ਸਮਾਨ ਹੈਗਾ, ਮੇਰੇ ਨਾਲ ਮੇਰੇ ਬੱਚੇ ਹੁੰਦੇ ਨੇ, ਉਹ ਉਹਨਾਂ ਦਾ ਪਾਇਆ ਹੋਇਆ ਖਲਾਰਾ ਥੋੜ੍ਹਾ ਜਿਹਾ। ਆਹ ਹੈਗਾ ਜੀ ਤਰੋਕਨਰ, ਜਿੱਥੇ ਆਪਾਂ ਕੱਪੜੇ ਧੋਂਦੇ ਹਾਂ ਤੇ ਇੱਥੇ ਸੁਕਾ ਲੈਂਦੇ ਹਾਂ। ਇਹ ਵੀ ਹੈਗੀ ਜੀ ਇੱਕ ਸ਼ਰੰਕ, ਜਿਹਦੇ ਵਿੱਚ ਸਾਰਾ ਆਪਾਂ ਕਹਿ ਸਕਦੇ ਸਮਾਨ ਭਰ ਰੱਖਿਆ ਵਾ। ਅੱਜ ਥੋੜ੍ਹੀ ਖਾਲੀ ਹੈਗੀ, ਹੁਣ ਭਰਦੀ ਹਾਂ ਮੈਂ ਲੈ ਕੇ ਸਮਾਨ। ਤੇ ਇੱਧਰ ਗਿਟਰਿੰਕੇ ਨੇ, ਆਹ ਲੇਆ ਗੁੱਡ ਪਈ ਆ, ਇਹ ਵੀ ਅੱਜ ਪਾ ਕੇ ਆਵਾਂਗੇ। ਤੇ ਬਾਕੀ ਹੈਗਾ ਜੀ ਸਾਰਾ ਕੁਛ ਮੇਰੇ ਕੰਮ ਦਾ ਸਮਾਨ ਹੈ, ਡੱਬੇ ਵਗੈਰਾ ਮੈਂ ਆਪਣੇ ਰੱਖੇ ਨੇ। ਤੁਸੀਂ ਕੁਛ ਵੀ ਭਰ ਸਕਦੇ ਆ, ਰਗਾਲ ਬਹੁਤ ਖੁੱਲ੍ਹੇ ਡੁੱਲੇ ਨੇਗੇ। ਤੇ ਵਿੱਚ ਸਲਾਦ ਪਾਉਂਦੇ ਆ ਜਿਹੜੇ, ਉਹ ਛਾਲੇ ਰੱਖੇ ਨੇ, ਸਾਰਾ ਕੁਛ ਹੀ ਇੱਥੇ ਆ। ਆਹ ਹੈਗਾ ਜੀ ਟਾਈਗ ਰੱਖੀ ਹੈ ਇੱਥੇ, ਜਿਹੜੀ ਆਪਾਂ ਟਾਈਗ ਵਰਤਦੇ ਆ ਪੀਜ਼ੇ ਲਈ। ਬਾਕੀ ਹੈਗਾ ਜੀ ਆ ਗਬੋਰਸੇ ਪਏ ਨੇ ਥੱਲੇ, ਸੌਸਾਂ ਬਣਾਉਣੀਆਂ, ਸਾਰਾ ਕੁਛ ਰੱਖਿਆ ਹੋਇਆ ਥੱਲੇ ਭਰ ਕੇ ਰਗਾਲਾਂ ਦੇ ਵਿੱਚ। ਤੁਸੀਂ ਜਿਵੇਂ ਵੀ ਮਰਜ਼ੀ ਯੂਜ਼ ਕਰ ਸਕਦੇ ਆ। ਖੁੱਲ੍ਹੇ ਡੁੱਲੇ ਰਗਾਲ ਨੇਗੇ ਵੀ ਅਸੀਂ ਖੁਦ ਹੀ ਬਣਾਏ ਨੇ, ਖੁਦ ਹੀ ਲੈ ਕੇ ਆਂਦੇ ਨੇ। ਤੇ ਆਹ ਹੈਗਾ ਜੀ ਸਮਾਨ, ਅੱਜ ਥੋੜ੍ਹਾ ਖਾਲੀ ਖਾਲੀ ਆ ਕਿਉਂਕਿ ਹੁਣ ਛੁੱਟੀਆਂ ਆ ਗਈਆਂ, ਬਸ ਮੈਂ ਲੈ ਆਈ ਹਾਂ, ਹੁਣ ਕੱਢਦੀ ਹਾਂ ਤੇ ਫਿਰ ਭਰਦੇ ਹਾਂ ਇਹਨਾਂ ਨੂੰ। ਤੇ ਪਿੱਛੇ ਹੈਗਾ ਜੀ, ਮੈਂ ਦਿਖਾਉਣੀ ਹਾਂ, ਪਿੱਛੇ ਵੀ ਕਾਫੀ ਹੈਗਾ ਖੁੱਲ੍ਹਾ, ਕਿਉਂਕਿ ਪਹਿਲਾਂ ਸ਼ੂਏ ਲਾਡਨ ਹੁੰਦੀ ਸੀ, ਕਾਫੀ ਵੱਡੀ ਸੀਗੀ, ਤਾਂ ਅਸੀਂ ਖੁਦ ਹੀ ਤਿਆਰ ਕਰਵਾਇਆ ਸਾਰਾ ਕੁਛ। ਥੋੜ੍ਹਾ ਜਿਹਾ ਬੱਚਿਆਂ ਦਾ ਖਲਾਰਾ ਹੈ, ਥੋੜ੍ਹਾ ਜਿਹਾ ਸਫਾਈ ਦਾ ਹੋ। ਜੇਕਰ ਕਿਸੇ ਨੂੰ ਵੀ ਇੰਟਰਸਟ ਹੋਇਆ ਤਾਂ ਤੁਸੀਂ ਬਾਇਓ ਦੇ ਵਿੱਚ ਨੰਬਰ ਦਿੱਤਾ ਹੋਇਆ ਜਾਂ ਤੁਸੀਂ YouTube channel ਤੇ ਵੀ ਇੱਥੇ ਕਮੈਂਟ ਕਰ ਸਕਦੇ ਆ। ਜਰਮਨ ਦੇ ਵਿੱਚ ਹੈਗਾ ਜੀ ਇਹ ਰੈਸਟੋਰੈਂਟ ਹੈ ਜਿਹੜਾ ਸਾਡਾ, ਜਰਮਨ ਦੇ ਲੂਨੇਬਰਗ ਸ਼ਹਿਰ ਦੇ ਵਿੱਚ। ਤੇ ਅਸੀਂ ਲਾਇਆ ਹੋਇਆ ਜੀ ਸੇਲ ਦੇ ਉੱਪਰ। ਆਹ ਰਸਤਾ ਜੀ ਪਿੱਛੇ ਕੇਲਰ ਨੂੰ ਜਾਂਦਾ ਹੈ ਤੇ ਆਹ ਹੈਗਾ ਪਿਛਲੇ ਪਾਸੇ ਜਿੱਧਰ ਮੋਲਟੋ ਨੇ ਰੱਖੇ ਹੋਏ ਨੇ, ਉੱਧਰ ਨਿਕਲਦਾ ਰਸਤਾ। ਤੇ ਆਹ ਹੈਗੀ ਹੈ ਜੀ ਟਾਇਲਟ। ਮੈਂ ਖੁਦ ਹੀ ਆਪਣੀ ਸ਼ਕਲ ਦਿਖਾ ਦਿੰਦੀ ਹਾਂ, ਅਗਰ ਕਿਸੇ ਨੂੰ ਫੇਕ ਨਾ ਲੱਗੇ ਵੀ ਕੋਈ ਫੇਕ ਵੀਡੀਓ ਬਣਾ ਕੇ ਪਾਉਂਦੇ ਨੇ। ਤੇ ਆਹ ਹੈਗੀ ਆ ਜੀ ਟਾਇਲਟ ਤੇ ਬਾਰੀ ਆ। ਲਾਈਟ ਬੰਦ ਕਰਦੀ। ਬੱਚਿਆਂ ਦਾ ਵੀ ਕਾਫੀ ਸਮਾਨ ਹੈ ਵਿੱਚ। ਆਹ ਹੈਗੇ ਨੇ ਜੀ ਇਲੈਕਟ੍ਰੋਨਿਕ ਸਾਈਕਲ ਫਾਰਟ ਨੇ ਜਿਹੜੇ ਲਿਫਰਾਂਦੋ ਨੇ ਭੇਜੇ ਨੇ, ਦੋ ਨੇਗੇ ਇਹ। ਇਹ ਵੀ ਤੁਸੀਂ ਯੂਜ਼ ਕਰ ਸਕਦੇ ਆ। ਬਾਕੀ ਤਾਂ ਬੱਚਿਆਂ ਦਾ ਸਮਾਨ ਪਿਆ ਹੋਇਆ। ਸਾਰੇ ਕੱਪੜੇ ਵਗੈਰਾ ਕੰਪਨੀ ਨੇ ਖੁਦ ਹੀ ਦਿੱਤੇ ਹੋਏ ਨੇਗੇ, ਟੀ-ਸ਼ਰਟਾਂ ਹੋ ਗਈਆਂ, ਸਾਰੇ ਜਾਕੇ ਵਗੈਰਾ ਸਾਰੇ ਉਹਨਾਂ ਦੇ ਹੀ ਨੇ।
ਤੇ ਕਾਫੀ ਖੁੱਲ੍ਹੀ ਡੁੱਲੀ ਦੁਕਾਨ ਆ ਜੀ। ਜੇ ਕਿਸੇ ਨੂੰ ਇੰਟਰਸਟ ਹੋਇਆ ਤਾਂ ਤੁਸੀਂ ਜਦੋਂ ਮਰਜ਼ੀ ਫੋਨ ਕਰਕੇ ਤੁਸੀਂ ਦੇਖਣ ਆ ਸਕਦੇ ਆ। ਹੁਣ ਆ ਕੇ ਸਫਾਈਆਂ ਕਰਾਂਗੇ ਜੀ, ਕਿਉਂਕਿ ਰਾਤ ਨੂੰ ਕੱਲ੍ਹ ਕੰਮ ਜ਼ਿਆਦਾ ਸੀਗਾ ਤਾਂ ਉੱਦਾਂ ਹੀ ਚਲੇ ਗਏ। ਥੋੜ੍ਹਾ ਖਲਾਰਾ ਵੀ ਪਿਆ ਹੋਇਆ ਵਾ ਬੱਚਿਆਂ ਦਾ ਸਮਾਨ ਉੱਪਰ। ਤੇ ਹੁਣ ਆ ਗਏ ਨੇ ਭਾਜੀ, ਹੁਣ ਸ਼ੁਰੂ ਹੋਣ ਲੱਗਾ ਕੰਮ। ਅੱਜ ਸਾਰਾ ਦਿਨ ਦੁਕਾਨ ਖੋਲ੍ਹਣੀ ਹੈ। ਚਲੋ ਜੀ, ਇਹ ਤਾਂ ਸੀ ਸਾਡੀ ਛੋਟੀ ਜਿਹੀ ਦੁਕਾਨ। ਜੇ ਕਿਸੇ ਨੂੰ ਵੀ ਇੰਟਰਸਟ ਹੋਇਆ ਤਾਂ ਦੱਸਿਓ ਜ਼ਰੂਰ। ਉੱਦਾਂ ਮੈਂ ਟਿਕਟੋਕ ਤੇ ਵੀ ਛੋਟੀ ਜਿਹੀ ਵੀਡੀਓ ਬਣਾ ਕੇ, ਕਲਿੱਪ ਬਣਾ ਕੇ ਪਾਇਆ ਹੋਇਆ ਵਾ। ਦੁਕਾਨ ਸੇਲ ਤੇ ਹੈਗੀ ਆ ਜੀ, ਪਰ ਗੱਡੀਆਂ ਨਹੀਂ ਹੈਗੀਆਂ। ਬਾਕੀ ਤੁਸੀਂ ਫੋਨ ਤੇ ਜਦੋਂ ਮਰਜ਼ੀ ਸੰਪਰਕ ਕਰ ਲਿਓ, ਜਦੋਂ ਮਰਜ਼ੀ ਆ ਜਾਇਓ, ਆ ਕੇ ਤੁਸੀਂ ਦੇਖ ਸਕਦੇ ਹੋ। ਹੁਣ ਲਾਈਏ ਜੀ ਸਮਾਨ ਜਿਹੜਾ ਭਰ ਰੱਖਿਆ ਗੱਡੀ ਦੇ ਵਿੱਚ, ਤੇ ਇੱਕ ਗੇੜਾ ਹੋਰ ਲੱਗਣਾ, ਆਟਾ ਨਹੀਂ ਆਇਆ ਹੈਗਾ। ਕਾਫੀ ਸਮਾਨ ਮੈਂ ਮਾਰਕੀਟ 'ਚ ਉੱਦਾਂ ਹੀ ਛੱਡ ਕੇ ਆ ਗਈ। ਆ ਲਓ, ਆ ਲਓ, ਆ ਲਓ, ਆ ਲਓ, ਆ ਲਓ, ਸਭ ਕੁਛ ਡਿੱਗ ਗਿਆ। ਮਾਈ ਗੋਡ, ਬੀਫਰ ਵੀ ਡਿੱਗ ਗਿਆ। ਚਲੋ ਜੀ, ਮਿਲਦੇ ਹਾਂ ਅਸੀਂ ਅਗਲੀ ਵੀਡੀਓ ਦੇ ਨਾਲ। ਜੇ ਮੇਰੇ ਕਿਸੇ ਵੀਰ ਨੂੰ, ਮੇਰੀ ਭੈਣ ਨੂੰ ਇੰਟਰਸਟ ਹੋਇਆ ਤਾਂ ਰੈਸਟੋਰੈਂਟ ਦੇ ਵਿੱਚ ਜ਼ਰੂਰ ਦੱਸਿਓ ਜੀ, ਸੰਪਰਕ ਕਰਿਓ। ਬਾਇਓ ਦੇ ਵਿੱਚ ਵੀ ਨੰਬਰ ਦਿੱਤਾ ਹੋਇਆ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਟਿਕਟੋਕ ਤੇ ਵੀ ਕਮੈਂਟ ਕਰ ਸਕਦੇ ਆ ਜਾਂ ਇਹਦੇ ਵਿੱਚ ਵੀ YouTube ਦੇ ਵਿੱਚ ਕਮੈਂਟ ਕਰ ਸਕਦੇ ਆ। ਤੇ ਜਦੋਂ ਵੀ ਤੁਹਾਡਾ ਪ੍ਰੋਗਰਾਮ ਬਣਦਾ, ਤੁਸੀਂ ਦੱਸ ਸਕਦੇ ਆ, ਦੁਕਾਨ ਖੁਦ ਦੇਖਣੀ ਆ ਸਕਦੇ ਆ, ਜਾਂ ਤੁਹਾਨੂੰ ਅਸੀਂ ਵੀਡੀਓ ਕਾਲ ਦੇ ਜ਼ਰੀਏ ਵੀ ਦਿਖਾ ਸਕਦੇ ਹਾਂ ਦੁਕਾਨ। ਕਿਉਂਕਿ ਕੋਈ ਫੈਮਿਲੀ ਇਸ਼ੂ ਕਰਕੇ ਹੀ ਸੇਲ ਤੇ ਲਾਉਣ ਲੱਗੇ ਹਾਂ ਜੀ, ਨਹੀਂ ਤਾਂ ਦੁਕਾਨ ਬਹੁਤ ਵਧੀਆ ਚੱਲਦੀ ਆ। ਤੇ ਕੁਛ ਬੱਚਿਆਂ ਦਾ ਕਰਕੇ ਵੀ ਹੋ ਗਿਆ ਵੀ ਬੱਚਿਆਂ ਨੂੰ ਵੀ ਟਾਈਮ ਦਿੱਤਾ ਜਾਵੇ। ਚਲੋ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਨਾਲ। ਧੰਨਵਾਦ ਜੀ।